ਪਰ ਜਿਹੜੇ ਬੰਦੇ ਨੇ 1984 ਵਰਗਾ ਘੱਲੂਘਾਰਾ ਹੋ ਜਾਣ ਦੇ ਬਾਵਜੂਦ ਵੀ ਕਾਂਗਰਸ ਤੋਂ ਪੱਲਾ ਨਹੀਂ ਮੋੜਿਆ ਜਾਂ ਕਾਂਗਰਸ ਨਹੀਂ ਛੱਡੀ, ਹਨਾ, ਸੋ it means ਕਿਤੇ ਨਾ ਕਿਤੇ ਤਾਂ ਉਹ ਉਸ ਰਵਾਇਤ ਚੋਂ ਹੀ ਆਇਆ ਨਾ ਜਿਹੜੀ ਤੇ ਇੰਦਰਾ ਗਾਂਧੀ ਆ, ਜਿਹੜੀ ਤੇ ਹੋਰ ਜਿਹੜੇ ਲੋਕ ਆਏ ਜਿਹੜੇ ਸਿੱਖਾਂ ਤੇ ਜ਼ੁਲਮ ਕਰਦੇ ਰਹੇ ਹੈਗੇ, ਹਨਾ।
ਹੂੰ ਹੂੰ ਜੀ। ਹੂੰ
ਸਿੱਖ ਅਜਾਇਬ ਘਰ ਵਿੱਚ ਭਾਈ ਬਲਵਿੰਦਰ ਸਿੰਘ ਜਟਾਣਾ ਦੀ ਫੋਟੋ ਲੱਗੀ ਹੋਈ ਹੈ, ਸ਼ਹੀਦ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਦੀ ਫੋਟੋ ਲੱਗੀ ਹੋਈ ਹੈ।
ਹੂੰ ਹੂੰ
ਹੁਣ ਜੇ ਉਹਨਾਂ ਦੇ ਬਰਾਬਰ ਹੀ ਡਾਕਟਰ ਮਨਮੋਹਨ ਸਿੰਘ ਦੀ ਲੱਗਦੀ ਆ ਤਾਂ ਸੋ ਜਾਣੀ ਸ਼ਸ਼ੋ ਪੰਜ ਆ ਵੀ ਆਪਾਂ ਕਿੱਧਰ ਨੂੰ ਜਾਈਏ ਨਾ।
ਹੂੰ ਹੂੰ ਜੀ ਜੀ। ਹੂੰ
ਐਜ਼ ਏ ਸਿਆਣੇ ਵਿਦਵਾਨ ਦੇ ਤੌਰ ਤੇ ਉਹਦਾ ਸਤਿਕਾਰ ਹੈ, ਪਰ ਉੱਥੇ ਸਿੱਖ ਪਰੰਪਰਾ ਚੋਂ ਆਏ ਯੋਧਿਆਂ ਤੇ ਵਿਦਵਾਨਾਂ ਦੀਆਂ ਨਾ ਜਿਹੜੀ ਪੜ੍ਹਾਈ ਤੁਸੀਂ ਕਰ ਰਹੇ ਹੋ ਫॉर ਵਟ, ਵੀ ਪੜ੍ਹਾਈ ਜਾਂ ਕੋਈ ਵੱਡੀ ਤਾਲੀਮ ਹਾਸਲ ਕਰੀਏ ਫॉर ਵਟ, ਕਿ ਉਸ ਪੜ੍ਹਾਈ ਜਾਂ ਤਾਲੀਮ ਨਾਲ ਕੌਮ ਦਾ ਕੁਝ ਸੁਧਰਿਆ ਕਿ ਨਹੀਂ ਹੈ।
ਹੂੰ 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 ਜੀ ਜੀ ਜੀ। ਹੂੰ ਹੂੰ
ਜੇ ਕੌਮ ਤੋਂ ਬਾਹਰ ਜਾ ਕੇ ਕਿਸੇ ਦਾ ਕੁਝ ਸੁਧਰਿਆ ਹੈਗਾ ਤਾਂ ਉਹ ਤਾਂ ਇੱਕ ਡਿਫਰੈਂਟ ਗੱਲ ਹੈਗੀ ਹੈ ਨਾ।
ਹੂੰ ਹੂੰ
ਤੇ ਫਿਰ ਖਬਰਾਂ ਨੇ ਵੀ 1985 ਵਿੱਚ ਜਾ ਕੇ UNO ਵਿੱਚ ਉਹ ਕਹਿੰਦੇ ਆ ਵੀ ਭਾਰਤ ਵਿੱਚ ਘੱਟ ਗਿਣਤੀਆਂ ਤੇ ਕੋਈ ਜ਼ੁਲਮ ਨਹੀਂ ਹੋ ਰਿਹਾ।
ਹੂੰ ਮਤਲਬ ਉਦੋਂ ਨਵੰਬਰ ਅਜੇ ਵਾਪਰਿਆ ਹੀ ਸੀਗਾ।
ਹਾਂ, ਨਵੰਬਰ 84 ਵਾਪਰਿਆ ਸੀ ਤੇ 85, ਹਾਂ, ਮਤਲਬ ਕਿ ਇਸ ਤਰ੍ਹਾਂ ਦੇ ਵੀ ਬਿਆਨ ਆ ਜਿਹੜੇ ਆਏ।
ਤੇ ਘੱਟ ਗਿਣਤੀਆਂ ਤੇ ਕੋਈ ਜੁਰਮ ਨਹੀਂ ਹੋਇਆ। ਹੂੰ। ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਜਿਹੜਾ ਹੈਗਾ ਸਰਦਾਰ ਮਨਮੋਹਨ ਸਿੰਘ ਹੁਣਾਂ ਦੀ, ਜੋ ਕਿ ਸਾਬਕਾ ਪ੍ਰਧਾਨ ਮੰਤਰੀ ਨੇ, ਉਹਨਾਂ ਦੀ ਤਸਵੀਰ ਜਿਹੜੀ ਹੈ ਲਗਾਈ ਜਾਣੀ ਹੈ। ਸਰਦਾਰ ਅਵਤਾਰ ਸਿੰਘ ਜੀ, ਉਹਨਾਂ ਨੂੰ ਬਹੁਤ ਸਾਰੇ ਸਿੱਖ ਜਿੱਦਾਂ ਐਜ਼ ਏ ਰੋਲ ਮਾਡਲ ਵੀ ਮੰਨਦੇ ਹੋਣਗੇ, ਕਾਫੀ ਕੁਝ ਹੈਗਾ ਏ, ਪਰ ਐਜ਼ ਏ ਸਿਧਾਂਤਕ ਤੌਰ ਤੇ ਕੀ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਉਹਨਾਂ ਦੀ ਤਸਵੀਰ ਲੱਗ ਸਕਦੀ ਹੈ ਜਾਂ ਨਹੀਂ, ਇਹਨੂੰ ਤੁਸੀਂ ਕਿਵੇਂ ਇੰਟਰਪ੍ਰੀਟ ਕਰੋਗੇ?
ਦੇਖੋ, ਐਜ਼ ਏ ਸਿੱਖ ਇੱਕ ਤਰ੍ਹਾਂ ਨਾਲ ਜੇ ਆਪਾਂ ਕਹੀਏ ਵੀ ਉਹਨਾਂ ਦੀ ਇੱਕ ਕੰਟਰੀਬਿਊਸ਼ਨ ਹੋਏਗੀ ਨਾ, ਵੀ ਉਹ ਇਕਨੋਮੀ ਦੇ ਮਾਹਰ ਸੀਗੇ, ਸੋ ਬਹੁਤ ਸਾਰਾ ਜਾਂ ਪ੍ਰਸ਼ਾਸਨ ਦੇ ਵੀ ਮਾਹਰ ਹੈਗੇ ਆ, ਪਰ ਜਿਹੜੇ ਬੰਦੇ ਨੇ 1984 ਵਰਗਾ ਘੱਲੂਘਾਰਾ ਹੋ ਜਾਣ ਦੇ ਬਾਵਜੂਦ ਵੀ ਕਾਂਗਰਸ ਤੋਂ ਪੱਲਾ ਨਹੀਂ ਮੋੜਿਆ ਜਾਂ ਕਾਂਗਰਸ ਨਹੀਂ ਛੱਡੀ, ਹਨਾ, ਸੋ it means ਕਿਤੇ ਨਾ ਕਿਤੇ ਤਾਂ ਉਹ ਉਸ ਰਵਾਇਤ ਚੋਂ ਹੀ ਆਇਆ ਨਾ ਜਿਹੜੀ ਤੇ ਇੰਦਰਾ ਗਾਂਧੀ ਆ, ਜਿਹੜੀ ਤੇ ਹੋਰ ਜਿਹੜੇ ਲੋਕ ਆਏ ਜਿਹੜੇ ਸਿੱਖਾਂ ਤੇ ਜ਼ੁਲਮ ਕਰਦੇ ਰਹੇ ਹੈਗੇ, ਹਨਾ।
ਜੀ ਜੀ। ਹੂੰ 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 ਜੀ। ਹੂੰ ਹੂੰ
ਹੁਣ ਸਿੱਖ ਅਜਾਇਬ ਘਰ ਵਿੱਚ ਭਾਈ ਬਲਵਿੰਦਰ ਸਿੰਘ ਜਟਾਣਾ ਦੀ ਫੋਟੋ ਲੱਗੀ ਹੋਈ ਆ, ਸ਼ਹੀਦ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਦੀ ਫੋਟੋ ਲੱਗੀ ਹੋਈ ਆ।
ਹੂੰ ਹੂੰ
ਹੁਣ ਜੇ ਉਹਨਾਂ ਦੇ ਬਰਾਬਰ ਹੀ ਡਾਕਟਰ ਮਨਮੋਹਨ ਸਿੰਘ ਦੀ ਲੱਗਦੀ ਆ ਤਾਂ ਸੋ ਜਾਣੀ ਸ਼ਸ਼ੋ ਪੰਜ ਆ ਵੀ ਆਪਾਂ ਕਿੱਧਰ ਨੂੰ ਜਾਈਏ ਨਾ।
ਹੂੰ ਹੂੰ ਜੀ ਜੀ। ਹੂੰ
ਐਜ਼ ਏ ਸਿਆਣੇ ਵਿਦਵਾਨ ਦੇ ਤੌਰ ਤੇ ਉਹਦਾ ਸਤਿਕਾਰ ਹੈ, ਪਰ ਉੱਥੇ ਸਿੱਖ ਪਰੰਪਰਾ ਚੋਂ ਆਏ ਯੋਧਿਆਂ ਤੇ ਵਿਦਵਾਨਾਂ ਦੀਆਂ ਨਾ ਜਿਹੜੀ ਪੜ੍ਹਾਈ ਤੁਸੀਂ ਕਰ ਰਹੇ ਹੋ ਫॉर ਵਟ, ਵੀ ਪੜ੍ਹਾਈ ਜਾਂ ਕੋਈ ਵੱਡੀ ਤਾਲੀਮ ਹਾਸਲ ਕਰੀਏ ਫॉर ਵਟ, ਕਿ ਉਸ ਪੜ੍ਹਾਈ ਜਾਂ ਤਾਲੀਮ ਨਾਲ ਕੌਮ ਦਾ ਕੁਝ ਸੁਧਰਿਆ ਕਿ ਨਹੀਂ ਹੈ।
ਹੂੰ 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 ਜੀ ਜੀ ਜੀ। ਹੂੰ ਹੂੰ
ਜੇ ਕੌਮ ਤੋਂ ਬਾਹਰ ਜਾ ਕੇ ਕਿਸੇ ਦਾ ਕੁਝ ਸੁਧਰਿਆ ਹੈਗਾ ਤਾਂ ਉਹ ਤਾਂ ਇੱਕ ਡਿਫਰੈਂਟ ਗੱਲ ਹੈਗੀ ਹੈ ਨਾ।
ਹੂੰ ਹੂੰ
ਹੁਣ ਭਾਈ ਬਲਵਿੰਦਰ ਸਿੰਘ ਜਟਾਣਾ ਦੇ ਬਰਾਬਰ ਜਾਂ ਸ਼ਹੀਦ ਬੇਅੰਤ ਸਿੰਘ ਦੇ ਬਰਾਬਰ, ਹਨਾ, ਬੀਬੀ ਉਹ ਘੱਟੋ ਘੱਟ ਇੰਦਰਾ ਗਾਂਧੀ ਵਾਲੀ ਪੋਸਟ ਤੇ ਹੀ ਸਿੱਧੇ ਹੈਗੇ ਨੇ, ਉਹ ਹੈਗੇ।
ਬਰਾਬਰ ਜਿਹੜੀ ਹੈਗੀ ਇਹਨਾਂ ਦੀ। ਹੂੰ ਬਿਲਕੁਲ।
ਸੋ ਇਹ ਉਹ ਬੜੀ ਬੜੀ ਅਸਲ 'ਚ ਇਹਦੀ ਵਿਆਖਿਆ ਕਰਨੀ ਬੜੀ ਕੰਪਲਿਕੇਟਡ ਹੈਗੀ ਆ। ਇਹ ਤਾਂ ਸ਼੍ਰੋਮਣੀ ਕਮੇਟੀ ਨੂੰ ਜਾਂ ਸਿੱਖ ਵਿਦਵਾਨਾਂ ਨੂੰ ਵਿਚਾਰ ਕਰਨਾ ਚਾਹੀਦਾ ਫੋਟੋ ਲਾਉਣ ਤੋਂ ਪਹਿਲਾਂ ਵੀ ਐਗਜ਼ੈਕਟ ਕਰੇ ਜਾ, ਐਜ਼ ਏ ਸਿੱਖ ਉਹਦਾ ਸਤਿਕਾਰ ਰਹੂਗਾ।
ਹੂੰ ਹੂੰ
ਪਰ ਜਿਸ ਪਰੰਪਰਾ 'ਚ ਰਿਹਾ ਵੀ, ਤੇ ਫਿਰ ਖਬਰਾਂ ਨੇ ਵੀ 1985 ਵਿੱਚ ਜਾ ਕੇ UNO ਵਿੱਚ ਉਹ ਕਹਿੰਦੇ ਆ ਵੀ ਭਾਰਤ ਵਿੱਚ ਘੱਟ ਗਿਣਤੀਆਂ ਤੇ ਕੋਈ ਜ਼ੁਲਮ ਨਹੀਂ ਹੋ ਰਿਹਾ।
ਹੂੰ ਹੂੰ ਮਤਲਬ ਉਦੋਂ ਨਵੰਬਰ ਅਜੇ ਵਾਪਰਿਆ ਹੀ ਸੀਗਾ।
ਹਾਂ, ਨਵੰਬਰ 84 ਵਾਪਰਿਆ ਸੀ ਤੇ 50, ਹਾਂ, ਮਤਲਬ ਕਿ ਇਸ ਤਰ੍ਹਾਂ ਦੇ ਵੀ ਬਿਆਨ ਆ ਜਿਹੜੇ ਆਏ।
ਤੇ ਘੱਟ ਗਿਣਤੀਆਂ ਤੇ ਕੋਈ ਜੁਰਮ ਨਹੀਂ ਹੋਇਆ।
ਸੋ ਸਾਨੂੰ ਸੋਚਣਾ ਪੈਣਾ ਵੀ ਉਹਨਾਂ ਨੇ ਕੌਮ ਲਈ ਕੰਟਰੀਬਿਊਟ ਕਰਿਆ ਕਿ ਨਹੀਂ।
ਹੂੰ ਹੂੰ
ਮੈਂ ਇਹਦੇ ਬਾਰੇ ਫੈਸਲਾ ਨਹੀਂ ਕੋਈ ਦੇ ਸਕਦਾ, ਇਹ ਤਾਂ ਸਿੱਖ ਸੰਗਤ ਹੀ ਫੈਸਲਾ ਕਰੇ।
ਹੂੰ ਹੂੰ ਜੀ ਜੀ।
ਮੇਰੇ ਆਪਣੇ ਵਿਚਾਰ ਆ ਜਿਸ ਤਰ੍ਹਾਂ ਵੀ ਇਹਨੂੰ ਦੁਬਾਰਾ ਵਿਚਾਰ ਲਿਆ ਜਾਣਾ ਚਾਹੀਦਾ।
ਮਤਲਬ ਕਿਤੇ ਨਾ ਕਿਤੇ ਵਿਸ਼ਾ ਜਿਹੜਾ ਹੈ ਪੜਚੋਲ ਭਾਲਦਾ ਹੈਗਾ, ਕਿਉਂਕਿ ਕੇਂਦਰੀ ਸਿੱਖ ਪਰ ਆਪਾਂ ਵੈਸੇ ਵੀ ਦੇਖਿਆ ਬਹੁਤ ਸਾਰੇ ਹੋਰ ਵੀ ਈਵਨ ਕਿ ਜਿਹੜੇ ਸਾਬਕਾ ਜਿਹੜੇ ਪ੍ਰੈਜ਼ੀਡੈਂਟ ਜਿਹੜੇ ਰਹਿ ਚੁੱਕੇ ਨੇ ਸ਼੍ਰੋਮਣੀ ਕਮੇਟੀ ਦੇ ਮਿਸਟਰ ਮੱਕੜ, ਉਹਨਾਂ ਦੀ ਵੀ ਲੱਗੀ ਹੋਈ ਹੈ।
ਹਾਂ, ਪੜਚੋਲ। ਹਾਂ, ਬਸ ਹਾਂ, ਬੈਲੈਂਸ ਚਾਹੀਦਾ ਸਾਰਿਆਂ ਬਾਰੇ, ਚੈੱਕਸ ਐਂਡ ਬੈਲੈਂਸ।
ਕੋਈ ਨਾ ਕੋਈ ਚੈੱਕ ਐਂਡ ਬੈਲੈਂਸ ਤੇ ਹੋਣਾ ਚਾਹੀਦਾ ਨਾ ਕਿ ਬੰਦੇ ਦਾ ਕਿਰਦਾਰ ਕੀ ਹੈਗਾ ਸੀ ਜਾਂ ਬੰਦੇ ਦੀ ਕੌਮ ਨੂੰ ਕੀ ਦੇਣ ਹੈਗੀ ਆ।
ਹੁਣ ਜਦੋਂ ਅਕਾਲ ਤਖਤ ਨੇ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਵਾਪਸ ਲੈ ਲਿਆ, ਤੇ ਉਹਦੇ ਚ ਤਾਂ ਫਿਰ ਇਹ ਹੁਣ ਵਿਚਾਰਨਾ ਚਾਹੀਦਾ।
ਹੂੰ ਇਹ ਜੀ ਜੀ।
ਉਹ ਤੋਂ ਬਾਅਦ ਜੇ ਇਹ ਗੱਲਾਂ ਹੁੰਦੀਆਂ ਨੇ ਤਾਂ ਵੀ ਕੌਮ, ਕਿਉਂਕਿ ਕੌਮ ਦਾ ਅਜਾਇਬ ਘਰ ਆ ਉਹ ਸਰਕਾਰ ਦਾ ਅਜਾਇਬ ਘਰ ਨਹੀਂ ਹੈਗਾ।
ਹੂੰ ਹੂੰ ਜੀ।
There is difference between nation and state.
ਸਰਕਾਰ ਨੇ ਤੇ ਉਹਨਾਂ ਦੇ ਸੰਸਕਾਰ ਕਰਨ ਦੇ ਲਈ ਜਗ੍ਹਾ ਨਹੀਂ ਦਿੱਤੀ ਬਾਗੀਆਂ ਦੇ ਬਰਾਬਰ ਦੇ।
ਨਹੀਂ ਦਿੱਤੇ ਨਾ। ਤੇ ਹੁਣ ਜਦੋਂ ਅਕਾਲ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਸਾਡੇ ਸੂਰਮਿਆਂ ਦਾ ਇੱਕ ਵੱਖਰਾ ਅਜਾਇਬ ਘਰ ਬਣਿਆ, ਜਿਹੜੇ 1984 ਦੇ ਵਿੱਚ ਸ਼ਹੀਦੀਆਂ ਪਾ ਗਏ ਹੋਏ ਆ, ਸੋ ਉਹਦੇ ਬਰਾਬਰ ਇਸ ਤਰ੍ਹਾਂ ਕਰਨਾ, ਸੋ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਹੂੰ ਜੀ ਜੀ ਜੀ। ਹੂੰ ਹੂੰ ਬਿਲਕੁਲ ਜੀ, ਵੱਡੀ ਪੜਚੋਲ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਵਿਸ਼ਾ ਹੈਗਾ, ਔਰ ਕੌਮ ਦੇ ਵਿਦਵਾਨਾਂ ਨੂੰ ਜ਼ਰੂਰ ਇਹਦੇ ਤੇ ਵਿਚਾਰ ਜਿਹੜੇ ਆਪਣੇ ਦੇਣੇ ਚਾਹੀਦੇ ਹੈਗੇ ਨੇ ਕਿ ਕੀ ਕੁਝ ਇਸ ਤੇ ਹੋਣਾ ਚਾਹੀਦਾ ਹੈ, ਕੀ ਇਸ ਤਰ੍ਹਾਂ ਲੱਗ ਸਕਦੀ ਹੈ ਜਾਂ ਨਹੀਂ ਲੱਗ ਸਕਦੀ ਹੈਗੀ, ਕਿਉਂਕਿ ਦੋ ਵੱਖਰੀਆਂ ਵੱਖਰੀਆਂ ਧਾਰਾਵਾਂ ਨੇ। ਇੱਕ ਸਰਕਾਰ ਦੀ ਧਾਰਾ ਹੈਗੀ ਹੈ ਇੱਕ ਬੰਨੇ, ਜੇ ਆਪਾਂ ਕਹੀਏ ਕਿ ਜਿਹੜੀ ਦੂਸਰੀ ਧਾਰਾ ਹੈਗੀ ਹੈ, ਔਰ ਤੁਸੀਂ ਇਹਨਾਂ ਨੂੰ ਕਿਤੇ ਨਾ ਕਿਤੇ ਮਿਕਸ ਨਹੀਂ ਕਰ ਸਕਦੇ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਵੀ ਨੇ ਤੇ ਇਹ ਵੀ ਨੇ ਤੇ ਦੋਵੇਂ ਬਰਾਬਰ ਨੇ। ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਵਿਸ਼ਲੇਸ਼ਣ ਭਾਲਦੀਆਂ ਹੈਗੀਆਂ ਨੇ। ਉਮੀਦ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੇ ਹੋਰ ਜਿਹੜੀ ਵਿਚਾਰ ਚਰਚਾ ਹੋਵੇਗੀ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਅਖੀਰ ਦੇ ਵਿੱਚ ਧੰਨਵਾਦ ਕਰਦੇ ਹਾਂ ਸਰਦਾਰ ਅਵਤਾਰ ਸਿੰਘ ਹੁਣਾਂ ਦਾ, ਦਰਸ਼ਕਾਂ ਦਾ, ਤੇ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।